ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ। ਮੇਰੇ ਵਿਆਹ ਨੂੰ 13 ਸਾਲ ਹੋ ਚੁੱਕੇ ਸਨ, ਪਰ ਅਜੇ ਤੱਕ ਮੇਰੇ ਘਰ ਕੋਈ ਬੱਚਾ ਨਹੀਂ ਹੋਇਆ ਸੀ। ਹੁਣ ਤਾਂ ਸਰਦਾਰ ਜੀ ਵੀ ਸ਼ਰਾਬ ਪੀਣ ਲੱਗ ਪਏ ਸਨ। ਅੱਜ ਉਂਝ ਤਾਂ ਕੁਝ ਨਹੀਂ ਬੋਲਦੇ ਸਨ, ਪਰ ਸ਼ਰਾਬ ਪੀ ਕੇ ਰਾਤ ਨੂੰ ਇੱਕੋ ਗੱਲ ਦੀ ਰੱਟ ਲਗਾਈ ਰੱਖਦੇ, ਕੀ ਫਾਇਦਾ ਇੰਨੇ ਘਰ-ਬਾਰ ਦਾ, ਕੀ ਫਾਇਦਾ ਮੇਰੇ 40 ਕਿੱਲਿਆਂ ਦਾ, ਜਦੋਂ ਉਹਨਾਂ ਨੂੰ ਕੋਈ ਸਾਂਭਣ ਵਾਲਾ ਹੀ ਹੈ ਨਹੀਂ। ਇਹ ਕਹਿ ਕੇ ਉਹ ਰੋਣ ਲੱਗ ਜਾਂਦੇ। ਮੈਂ ਵੀ ਉਹਨਾਂ ਵੱਲ ਵੇਖ ਕੇ ਮਨ ਭਰ ਆਉਣਾ। ਮੇਰੇ ਵੱਸ ਦੀ ਗੱਲ ਨਹੀਂ ਸੀ। ਉਹਨਾਂ ਨੂੰ ਕਦੇ ਮੈਂ ਨਹੀਂ ਤਾਂ ਰੋਣ ਨਾ ਦਿੰਦੀ। ਮੇਰੀ ਸੱਸ ਤੇ ਮੇਰੀਆਂ ਨਣਦਾਂ ਮੇਰੇ ਵਿੱਚ ਹੀ ਕਸੂਰ ਕੱਢਦੀਆਂ ਰਹਿੰਦੀਆਂ, ਕਹਿ ਦਿੰਦੀਆਂ ਅਸੀਂ ਆਪਣੇ ਭਰਾ ਦਾ ਦੂਜਾ ਵਿਆਹ ਕਰਾਂਗੀਆਂ। ਫਿਰ ਮੈਂ ਫੈਸਲਾ ਕੀਤਾ, ਹੁਣ ਮੈਂ ਸਰਦਾਰ ਜੀ ਨੂੰ ਰੋਣ ਨਹੀਂ ਦੇਵਾਂਗੀ। ਮੈਂ ਸਰਦਾਰ ਜੀ ਦਾ ਦੂਜਾ ਵਿਆਹ ਕਰਨ ਵਿੱਚ ਰਾਜ਼ੀ ਹੋ ਗਈ। ਮੇਰੀ ਸੱਸ ਕਹਿੰਦੀ, ਤੇਰੇ ਨਾਂ 5 ਕਿੱਲੇ ਜ਼ਮੀਨ ਦੇ ਲਗਵਾ ਦਿੰਦੇ ਹਾਂ ਅਸੀਂ। ਉਹਨਾਂ ਨੇ ਮੇਰੇ ਨਾਮ 5 ਕਿੱਲੇ ਜ਼ਮੀਨ ਦੇ ਲਗਵਾ ਦਿੱਤੇ। ਮੈਨੂੰ ਕਹਿਣ ਲੱਗੀਆਂ ਕਿ ਪਹਿਲ ਤੇਰੀ ਹੈ, ਤੂੰ ਆਪਣੇ ਘਰ ਵਾਲੇ ਲਈ ਕੁੜੀ ਲੱਭ ਸਕਦੀ ਹੈ। ਮੈਂ ਆਪਣੇ ਪੇਕੇ ਗਈ। ਮੈਂ ਆਪਣੇ ਮਾਂ-ਬਾਪ ਨਾਲ ਗੱਲ ਕੀਤੀ ਤਾਂ ਮੇਰੀ ਮੰਮੀ ਕਹਿਣ ਲੱਗੀ, ਜੋ ਸੀਬੋ ਆਪਣੇ ਘਰ ਵਿੱਚ ਝਾੜੂ ਪੋਚਾ ਕਰਦੀ ਹੈ, ਉਸ ਦੀਆਂ 2 ਧੀਆਂ ਹਨ, ਉਹਦੇ ਨਾਲ ਗੱਲ ਕਰਕੇ ਦੇਖਦੇ ਹਾਂ। ਕੁੜੀਆਂ ਬਹੁਤ ਸੋਹਣੀਆਂ ਤੇ ਸਿਆਣੀਆਂ ਨੇ, ਜੇ ਸੀਬੋ ਮੰਨ ਗਈ ਤਾਂ। ਸ਼ਾਮ ਨੂੰ ਸੀਬੋ ਆ ਗਈ। ਮੰਮੀ ਨੇ ਸੀਬੋ ਕੋਲ ਗੱਲ ਕੀਤੀ ਤਾਂ ਸੀਬੋ ਝਟਪਟ ਕਹਿਣ ਲੱਗੀ, ਭੈਣ ਜੀ, ਇੰਨੇ ਘਰ ਵਿੱਚ, ਵੱਡੇ ਘਰ ਵਿੱਚ ਮੇਰੀ ਧੀ ਦਾ ਰਿਸ਼ਤਾ ਹੁੰਦਾ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਤੇ ਮੇਰੀ ਮਾਂ ਤੇ ਮੈਂ ਅਸੀਂ ਸ਼ਾਮ ਨੂੰ ਸੀਬੋ ਕੇ ਘਰੇ ਚਲੀਆਂ ਗਈਆਂ। ਸੀਬੋ ਤੇ ਉਸ ਦੇ ਘਰ ਵਾਲੇ ਨੇ ਰਿਸ਼ਤੇ ਲਈ ਹਾਂ ਕਹਿ ਦਿੱਤੀ, ਪਰ ਮੈਂ ਕਿਹਾ ਇੱਕ ਵਾਰ ਕੁੜੀ ਨੂੰ ਪੁੱਛ ਲਓ। ਤਾਂ ਸੀਬੋ ਨੇ ਆਪਣੀ ਕੁੜੀ ਸਵਰਨੀ ਨੂੰ ਆਵਾਜ਼ ਮਾਰੀ, ਸਵਰਨੀ, ਆ ਭੈਣ ਤੈਨੂੰ ਮਿਲਣ ਆਈ ਆ, ਬਾਹਰ ਆ ਜਾ। ਸਵਰਨੀ ਮੇਰੇ ਕੋਲ ਆ ਕੇ ਬੈਠ ਗਈ ਤੇ ਬੜੀ ਨਿਮਰਤਾ ਨਾਲ ਬੋਲੀ, ਹਾਂ ਭੈਣ, ਦੱਸੋ ਮੇਰੇ ਤਾਈਂ ਕੀ ਕੰਮ ਸੀ? ਮੈਂ ਉਸ ਨੂੰ ਸਾਰੀ ਗੱਲ ਦੱਸੀ। ਮੈਂ ਆਪਣੇ ਘਰ ਵਾਲੇ ਲਈ ਤੇਰਾ ਰਿਸ਼ਤਾ ਲੈਣ ਆਈ ਹਾਂ। ਸਾਡੇ ਘਰ ਔਲਾਦ ਦੀ ਕਮੀ ਹੈ, ਹੋਰ ਕਿਸੇ ਚੀਜ਼ ਦੀ ਕੋਈ ਘਾਟ ਨਹੀਂ। ਸਵਰਨੀ ਨੂੰ ਤਾਂ ਜਿਵੇਂ ਚਾਅ ਹੀ ਚੜ੍ਹ ਗਿਆ ਹੋਵੇ। ਉਹਨੇ ਮੈਨੂੰ ਗਲਵੱਕੜੀ ਪਾ ਲਈ, ਕਹਿਣ ਲੱਗੀ, ਭੈਣੇ, ਸੱਚੀਂ ਮੇਰਾ ਇੰਨੇ ਵੱਡੇ ਘਰ ਵਿੱਚ ਰਿਸ਼ਤਾ ਹੋਵੇਗਾ? ਮੈਂ ਉਸ ਨੂੰ ਕਿਹਾ, ਹਾਂ ਸਵਰਨੀ, ਪਰ ਇੱਕ ਗੱਲ ਹੈ, ਜਿਸ ਨਾਲ ਤੇਰਾ ਰਿਸ਼ਤਾ ਹੋਣ ਲੱਗਾ ਹੈ ਤੇਰੇ ਤੋਂ 15 ਸਾਲ ਵੱਡਾ ਹੈ। ਸਵਰਨੀ ਕਹਿਣ ਲੱਗੀ, ਫਿਰ ਕੀ ਹੋਇਆ ਭੈਣੇ, 15 ਸਾਲ ਵੱਡਾ ਹੈ ਤਾਂ?
ਉਸ ਘਰ ਵਿੱਚ ਹਰ ਸੁੱਖ ਸਹੂਲਤਾਂ ਤਾਂ ਮੈਨੂੰ ਮਿਲੇਗੀ। ਜਿਸ ਤਰ੍ਹਾਂ ਸਾਡੇ ਘਰ ਦੇ ਹਾਲਾਤ ਨੇ, ਮੇਰਾ ਬਾਪ ਤਾਂ ਮੈਨੂੰ ਗਰੀਬੀ 'ਚੋਂ ਕੱਢ ਕੇ ਗਰੀਬੀ ਵਿੱਚ ਹੀ ਫੇਰ ਵਾੜ ਦੇਵੇਗਾ, ਕਿਉਂਕਿ ਮੇਰੇ ਬਾਪ ਵਿੱਚ ਇੰਨੀ ਪਹੁੰਚ ਨਹੀਂ ਕਿ ਮੈਨੂੰ ਚੰਗੇ ਘਰੇ ਵਿਆਹ ਦੇਵੇ। ਸਵਰਨੀ ਦੀਆਂ ਇਹ ਗੱਲਾਂ ਸੁਣ ਕੇ ਮੈਨੂੰ ਉਸ ਉੱਪਰ ਬੜਾ ਹੀ ਤਰਸ ਆਇਆ ਅਤੇ ਫਿਰ ਮੈਨੂੰ ਕਹਿਣ ਲੱਗੀ, ਭੈਣੇ, ਸੱਚੀ ਰਿਸ਼ਤਾ ਪੱਕਾ ਸਮਝਾਂ? ਮੈਂ ਆਪਣੇ ਹੱਥ ਵਿੱਚ ਪਾਈ ਹੋਈ ਸੋਨੇ ਦੀ ਚੂੜੀ ਉਤਾਰ ਕੇ ਉਸ ਦੇ ਹੱਥ ਵਿੱਚ ਪਾ ਦਿੱਤੀ। ਮੈਂ ਉਸ ਨੂੰ ਕਿਹਾ, ਇਹ ਤੈਨੂੰ ਸ਼ਗਨ ਵਜੋਂ ਦੇ ਰਹੀ ਹਾਂ, ਰਿਸ਼ਤਾ ਪੱਕਾ ਹੈ। ਸਵਰਨੀ ਵਾਰ-ਵਾਰ ਉਸ ਚੂੜੀ ਵੱਲ ਵੇਖ ਰਹੀ ਸੀ ਅਤੇ ਉਸ ਨੇ ਮੈਨੂੰ ਘੁੱਟ ਕੇ ਆਪਣੇ ਕਲੇਜੇ ਨਾਲ ਲਗਾ ਲਿਆ। ਉਸ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ। ਉਸ ਦੇ ਮਾਂ-ਬਾਪ ਵੀ ਬਹੁਤ ਖੁਸ਼ ਸਨ ਕਿ ਸਾਡੀ ਧੀ ਦਾ ਰਿਸ਼ਤਾ ਇੰਨੇ ਵੱਡੇ ਘਰ ਵਿੱਚ ਹੋਣ ਲੱਗਾ ਹੈ। ਉਹ ਕਹਿਣ ਲੱਗੇ, ਧੀਏ, ਤੂੰ ਤਾਂ ਸਾਡੇ ਲਈ ਰੱਬ ਬਣ ਕੇ ਆਈ ਹੈ, ਜੋ ਸਾਡੀ ਧੀ ਨੂੰ ਨਰਕ ਵਿੱਚੋਂ ਕੱਢ ਕੇ ਸਵਰਗ ਵਿੱਚ ਲੈ ਕੇ ਜਾਣ ਲੱਗੀ ਹਾਂ। ਅਸੀਂ ਤਾਂ ਇੰਨੇ ਵੱਡੇ ਘਰ ਬਾਰੇ ਸੋਚ ਵੀ ਨਹੀਂ ਸਕਦੇ ਸੀ। ਚਲੋ, ਇੱਕ ਛੋਟੀ ਰਹਿ ਗਈ ਹੈ, ਇਸੇ ਤਰ੍ਹਾਂ ਹੀ ਪਰਮਾਤਮਾ ਇਸ ਦਾ ਵੀ ਕੋਈ ਮੇਲ ਮਿਲਾ ਦੇਵੇਗਾ। ਮੈਂ ਕਿਹਾ, ਤੁਸੀਂ ਫਿਕਰ ਨਾ ਕਰੋ ਚਾਚਾ ਜੀ, ਇਸ ਦਾ ਵੀ ਰਿਸ਼ਤਾ ਹੋ ਜਾਵੇਗਾ। ਅਸੀਂ ਐਤਵਾਰ ਦੇ ਦਿਨ 5 ਬੰਦੇ ਆਵਾਂਗੇ ਗੁਰੂ ਘਰ ਵਿੱਚ, ਤੁਸੀਂ ਸਵਰਨੀ ਨੂੰ ਲੈ ਕੇ ਆ ਜਾਇਓ, ਉੱਥੇ ਆਨੰਦ ਕਾਰਜ ਕਰਕੇ ਸਿੱਧਾ ਘਰ ਲੈ ਜਾਵਾਂਗੇ। ਉਸ ਦੇ ਮਾਂ-ਬਾਪ ਮੇਰੇ ਸਾਹਮਣੇ ਹੱਥ ਜੋੜ ਕੇ ਖੜ੍ਹੇ ਹੋ ਗਏ ਅਤੇ ਬਹੁਤ ਖੁਸ਼ ਸਨ। ਐਤਵਾਰ ਦਾ ਦਿਨ ਆ ਗਿਆ। ਮੇਰੀਆਂ ਨਣਦਾਂ ਅਤੇ ਮੇਰੀ ਸੱਸ ਬਹੁਤ ਖੁਸ਼ ਸੀ, ਪਰ ਸਰਦਾਰ ਜੀ ਨਾ ਨਾਰਾਜ਼ ਨਾ ਖੁਸ਼, ਚੁੱਪ ਚਪੀਤੇ ਮੇਰੇ ਵੱਲ ਵੇਖ ਰਹੇ ਸੀ। ਮੈਂ ਉਹਨਾਂ ਨੂੰ ਹੱਸ ਕੇ ਕਿਹਾ, ਕੋਈ ਗੱਲ ਨਹੀਂ, ਮੈਂ ਬਹੁਤ ਖੁਸ਼ ਹਾਂ ਤੁਹਾਡੇ ਵਿਆਹ ਤੋਂ। ਸਾਡੇ ਘਰ ਵਿੱਚ ਨਿੱਕੇ ਨਿੱਕੇ ਬੱਚੇ ਹੋਣਗੇ, ਕਿੰਨੀ ਰੌਣਕ ਲੱਗੇਗੀ, ਸਾਡੇ ਸੁੱਤੇ ਹੋਏ ਘਰ ਨੂੰ ਭਾਗ ਲੱਗ ਜਾਣਗੇ। ਸਰਦਾਰ ਜੀ ਨੇ ਮੇਰੀਆਂ ਇਹ ਗੱਲਾਂ ਸੁਣ ਕੇ ਹੱਸ ਪਏ। ਅਸੀਂ ਗੁਰਦੁਆਰਾ ਸਾਹਿਬ ਚਲੇ ਗਏ। ਆਨੰਦ ਕਾਰਜ ਕਰਕੇ ਸਵਰਨੀ ਨੂੰ ਘਰ ਲੈ ਆਏ। ਸਵਰਨੀ ਮੇਰਾ ਬੜਾ ਕਰਦੀ ਅਤੇ ਮੇਰਾ ਇੱਜ਼ਤ ਮਾਣ ਵੀ ਪੂਰਾ ਕਰਦੀ ਸੀ। ਕੋਈ ਗੱਲ ਵੀ ਹੋਣੀ ਮੈਨੂੰ ਪੁੱਛ ਕੇ ਕਰਦੀ। ਸਰਦਾਰ ਜੀ ਉੱਪਰ ਵੀ ਉਸਨੇ ਕੋਈ ਹੱਕ ਨਹੀਂ ਜਤਾਇਆ ਸੀ। ਹਮੇਸ਼ਾ ਗੱਲਾਂ ਗੱਲਾਂ ਵਿੱਚ ਇਹੀ ਕਹਿੰਦੀ ਰਹਿੰਦੀ, ਦੇਖ ਲੈ ਭੈਣੇ, ਤੇਰਾ ਸਰਦਾਰ ਇੰਝ ਕਰਦਾ ਹੈ, ਮੈਨੂੰ ਤੇਰਾ ਸਰਦਾਰ ਲੜਦਾ ਸੀ ਮੇਰੇ ਨਾਲ। ਉਸ ਦੀਆਂ ਇਹ ਗੱਲਾਂ ਸੁਣ ਕੇ ਮੈਂ ਹੱਸ ਪੈਣਾ ਅਤੇ ਕਹਿਣਾ, ਤੇਰਾ ਨਹੀਂ ਆ? ਕਹਿੰਦੀ, ਨਹੀਂ ਭੈਣੇ, ਇਹ ਤੇਰਾ ਸੀ ਅਤੇ ਤੇਰਾ ਹੀ ਰਹੇਗਾ। ਅਸੀਂ ਦੋਨਾਂ ਭੈਣਾਂ ਬਹੁਤ ਸੋਹਣਾ ਟਾਈਮ ਪਾਸ ਕਰ ਰਹੀਆਂ ਸਨ। ਇੱਕ ਦਿਨ ਸਾਨੂੰ ਖੁਸ਼ਖਬਰੀ ਮਿਲ ਗਈ। ਸਾਰਾ ਪਰਿਵਾਰ ਦਾ ਧਰਤੀ 'ਤੇ ਪੈਰ ਨਹੀਂ ਲੱਗ ਰਹੇ ਸੀ। 9 ਮਹੀਨੇ ਬਾਅਦ ਸਵਰਨੀ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਮੁੰਡੇ ਦੇ ਜਨਮ ਤੋਂ ਬਾਅਦ ਸਵਰਨੀ ਨੇ ਮੈਨੂੰ ਕੋਲ ਬੁਲਾ ਲਿਆ। ਕਹਿਣ ਲੱਗੀ, ਭੈਣੇ, ਇਹ ਤੇਰੀ ਅਮਾਨਤ ਹੈ, ਇਹ ਮੁੰਡਾ ਤੇਰਾ ਹੈ। ਮੇਰੇ ਕਰਮਾਂ ਵਿੱਚ ਹੋਇਆ ਤਾਂ ਪਰਮਾਤਮਾ ਮੈਨੂੰ ਹੋਰ ਦੇ ਦੇਵੇਗਾ।
ਉਸ ਦੀ ਐਡੀ ਵੱਡੀ ਕੁਰਬਾਨੀ ਦੇਖ ਕੇ ਮੇਰੇ ਅੱਖਾਂ ਵਿੱਚ ਹੰਝੂ ਆ ਗਏ। ਮੈਂ ਸਵਰਨੀ ਦੇ ਪੈਰ ਛੋਹੇ। ਉਸ ਨੇ ਮੁੰਡੇ ਨੂੰ ਮੇਰੀ ਝੋਲੀ ਵਿੱਚ ਪਾ ਦਿੱਤਾ। ਮੇਰੀ ਤਾਂ ਖੁਸ਼ੀ ਵਿੱਚ ਅੱਡੀ ਨਹੀਂ ਲੱਗ ਰਹੀ ਸੀ। ਮੈਨੂੰ ਇੰਝ ਲੱਗ ਰਿਹਾ ਸੀ ਜਿਵੇਂ ਅੱਜ ਮੇਰੀ ਕੁੱਖ ਨੂੰ ਭਾਗ ਲੱਗ ਗਏ ਹੋਣ। ਮੈਨੂੰ ਇੰਝ ਲੱਗ ਰਿਹਾ ਸੀ ਜਿਵੇਂ ਇਸ ਨੇ ਮੇਰੇ ਪੇਟੋਂ ਹੀ ਜਨਮ ਲਿਆ ਹੋਵੇ। ਮੁੰਡੇ ਨੂੰ ਗੋਦੀ ਵਿੱਚ ਲੈ ਕੇ ਮੈਨੂੰ ਬੜਾ ਹੀ ਸਕੂਨ ਮਿਲਿਆ। ਮੈਂ ਪਰਮਾਤਮਾ ਅੱਗੇ ਹੱਥ ਜੋੜੇ, ਕਿਹਾ, ਸ਼ੁਕਰ ਹੈ ਪਰਮਾਤਮਾ, ਤੁਸੀਂ ਸਾਡਾ ਵੀ ਜੱਗ ਵਿੱਚ ਸੀਰ ਪਾ ਦਿੱਤਾ ਅਤੇ ਮੈਂ ਉਸ ਮੁੰਡੇ ਦਾ ਨਾਮ ਜਗਸੀਰ ਰੱਖਿਆ। ਜਗਸੀਰ 2.5 ਸਾਲ ਦਾ ਹੋਇਆ ਤਾਂ ਸਵਰਨੀ ਨੇ ਇੱਕ ਹੋਰ ਪੁੱਤਰ ਨੂੰ ਜਨਮ ਦੇ ਦਿੱਤਾ। ਕਹਿਣ ਲੱਗੀ, ਭੈਣੇ, ਇਹ ਹੁਣ ਮੁੰਡਾ ਮੇਰਾ ਹੈ ਅਤੇ ਹੱਸ ਪਈ। ਮੈਂ ਕਿਹਾ, ਹਾਂ ਸਵਰਨੀ, ਇਹ ਮੁੰਡਾ ਤੇਰਾ ਹੈ। ਸਵਰਨੀ ਕਹਿੰਦੀ, ਇਹ ਮੇਰੇ ਘਰ ਪਰਮਾਤਮਾ ਨੇ ਬੂਟਾ ਲਾਇਆ ਹੈ, ਮੈਂ ਇਸ ਦਾ ਨਾਮ ਬੂਟਾ ਸਿੰਘ ਰੱਖਾਂਗੀ। ਅਸੀਂ ਸਾਰੇ ਬਹੁਤ ਖੁਸ਼ ਸੀ। ਬੱਚੇ ਵੱਡੇ ਹੁੰਦੇ ਗਏ। ਮੇਰਾ ਅਤੇ ਸਵਰਨੀ ਦਾ ਬਹੁਤ ਪਿਆਰ ਸੀ, ਸਕੀਆਂ ਭੈਣਾਂ ਤੋਂ ਵੀ ਵੱਧ ਸੀ। ਸਵਰਨੀ ਦੀ ਛੋਟੀ ਭੈਣ ਲਈ ਅਸੀਂ ਚੰਗਾ ਘਰ-ਬਾਰ ਲੱਭ ਕੇ ਉਸ ਨੂੰ ਵੀ ਵਿਆਹ ਦਿੱਤਾ। ਮੁੰਡੇ ਨੂੰ 8 ਕਿੱਲੇ ਜ਼ਮੀਨ ਦੇ ਆਉਂਦੇ ਸਨ। ਬਹੁਤ ਸੋਹਣਾ ਘਰ-ਬਾਰ ਸੀ। ਸਵਰਨੀ ਦੇ ਮਾਂ-ਬਾਪ ਤਾਂ ਸਾਡੇ ਅੱਗੇ ਹੱਥ ਜੋੜਦੇ ਨਾ ਥੱਕਦੇ ਕਿ ਤੁਸੀਂ ਤਾਂ ਸਾਡੀਆਂ ਦੋਵਾਂ ਧੀਆਂ ਦੀ ਜ਼ਿੰਦਗੀ ਸਵਰਗ ਬਣਾ ਦਿੱਤੀ ਹੈ ਤੇ ਮੈਨੂੰ ਲੱਗਦਾ ਕਿ ਸ਼ਾਇਦ ਮੈਨੂੰ ਇਹਨਾਂ ਦਾ ਹੀ ਪੁੰਨ ਤਾਰ ਗਿਆ ਹੈ, ਜੋ ਪਰਮਾਤਮਾ ਨੇ ਮੇਰੇ ਹਿੱਸੇ ਦਾ ਪੁੱਤਰ ਮੈਨੂੰ ਦੇ ਦਿੱਤਾ। ਜਗਸੀਰ 19 ਸਾਲ ਦਾ ਹੋ ਗਿਆ। ਸਾਰੇ ਕਹਿਣ ਲੱਗੇ, ਹੁਣ ਇਸ ਦਾ ਵਿਆਹ ਕਰ ਲੈਂਦੇ ਹਾਂ। ਮੇਰੀਆਂ ਨਣਦਾਂ ਸਵਰਨੀ ਨੂੰ ਕਹਿਣ ਲੱਗੀਆਂ, ਮੁੰਡੇ ਦੇ ਵਿਆਹ ਦੇ ਕਾਰ ਵਿਹਾਰ ਆਪ ਕਰੀਂ, ਇਹ ਤਾਂ ਬੇਔਲਾਦ ਹੈ, ਇਹੋ ਜਿਹੇ ਤੋਂ ਸ਼ਗਨ ਨਾ ਕਰਵਾਈਂ। ਸਵਰਨੀ ਚੁੱਪ ਕਰ ਗਈ। ਜਗਸੀਰ ਦਾ ਵਿਆਹ ਹੋ ਗਿਆ। ਜਦੋਂ ਜਗਸੀਰ ਆਪਣੀ ਵਹੁਟੀ ਨੂੰ ਲੈ ਕੇ ਆਇਆ ਤਾਂ ਮੈਂ ਆਪਣੀਆਂ ਨਣਦਾਂ ਤੋਂ ਡਰਦੀ ਅੰਦਰ ਲੁਕ ਕੇ ਬੈਠ ਗਈ ਕਿ ਕਿਤੇ ਇਹ ਨਾ ਕਹਿ ਦੇਣ ਕਿ ਇਹ ਔਂਤਰੀ ਤੀਵੀਂ ਹੈ ਅਤੇ ਔਂਤਰੀ ਤੀਵੀਂ ਬਹੂ ਦੇ ਮੱਥੇ ਲੱਗ ਗਈ। ਤੇ ਉੱਧਰ ਸਵਰਨੀ ਮੈਨੂੰ ਭਾਲਦੀ ਫਿਰੇ ਕਿ ਭੈਣੇ, ਤੂੰ ਕਿੱਥੇ ਆ? ਮੈਂ ਅੰਦਰ ਵੜੀ ਬੈਠੀ ਸੀ। ਉਸ ਨੇ ਮੈਨੂੰ ਆ ਕੇ ਲੱਭ ਲਿਆ ਤੇ ਮੇਰੀ ਬਾਂਹ ਫੜ ਕੇ ਬਾਹਰ ਲੈ ਗਈ। ਪਾਣੀ ਵਾਰਨ ਵਾਲਾ ਸਾਰਾ ਸਮਾਨ ਮੇਰੇ ਹੱਥ ਵਿੱਚ ਫੜਾ ਕੇ ਆਪਣੀ ਫੁਲਕਾਰੀ ਮੇਰੇ ਸਿਰ 'ਤੇ ਦੇ ਦਿੱਤੀ ਤੇ ਕਹਿੰਦੀ, ਭੈਣੇ, ਤੇਰਾ ਮੁੰਡਾ ਹੈ ਇਹ ਜਗਸੀਰ, ਪਾਣੀ ਵਾਰਨ ਦਾ ਵੀ ਹੱਕ ਤੇਰਾ ਹੀ ਹੈ। ਉਸ ਦੀ ਇਹ ਗੱਲ ਸੁਣ ਕੇ ਮੈਂ ਤਾਂ ਗਿੱਠ ਉੱਚੀ ਹੋ ਗਈ ਸੀ। ਮੈਂ ਬਹੁਤ ਖੁਸ਼ ਹੋਈ। ਜਗਸੀਰ ਤੇ ਉਸ ਦੀ ਵਹੁਟੀ ਤੋਂ ਪਾਣੀ ਵਾਰ ਕੇ ਪੀਤਾ ਤਾਂ ਮੇਰਾ ਕਲੇਜਾ ਠਰ ਗਿਆ। ਜਗਸੀਰ ਦੇ ਵਿਆਹ ਤੋਂ 3 ਕੁ ਮਹੀਨੇ ਬਾਅਦ ਇੱਕ ਦਿਨ ਸਵਰਨੀ ਨੂੰ ਚੱਕਰ ਆ ਗਿਆ। ਉਹ ਭੁੰਜੇ ਡਿੱਗ ਪਈ। ਅਸੀਂ ਸਾਰਿਆਂ ਨੇ ਭੱਜ ਕੇ ਚੁੱਕਿਆ, ਪਰ ਉਸ ਨੂੰ ਹੋਸ਼ ਨਾ ਆਇਆ। ਅਸੀਂ ਉਸ ਨੂੰ ਹਸਪਤਾਲ ਲੈ ਗਏ। ਕਾਫੀ ਸਾਰੇ ਟੈਸਟ ਲੈਣ ਤੋਂ ਬਾਅਦ ਡਾਕਟਰ ਨੇ ਮੈਨੂੰ ਆਪਣੇ ਕੋਲ ਬੁਲਾ ਲਿਆ ਤੇ ਦੱਸਿਆ ਕਿ ਇਸ ਨੂੰ ਬ੍ਰੇਨ ਕੈਂਸਰ ਹੈ। ਡਾਕਟਰ ਦੀ ਇਹ ਗੱਲ ਸੁਣ ਕੇ ਮੇਰੀਆਂ ਤਾਂ ਧਾਹਾਂ ਨਿਕਲ ਗਈਆਂ। ਡਾਕਟਰ ਨੇ ਕਿਹਾ, ਬਿਮਾਰੀ ਲਾਸਟ ਸਟੇਜ ਉੱਪਰ ਆ ਗਈ ਹੈ।
ਹੁਣ ਇਸ ਦਾ ਕੋਈ ਇਲਾਜ ਨਹੀਂ ਹੋ ਸਕਦਾ। ਤੁਸੀਂ ਇਸ ਨੂੰ ਚੁੱਪਚਾਪ ਘਰ ਲੈ ਜਾਓ ਤੇ ਸੇਵਾ ਕਰੋ। ਸਵਰਨੀ ਨੂੰ ਘਰ ਲੈ ਆਂਦਾ। ਮੈਂ ਸਵਰਨੀ ਦੇ ਮੂੰਹ ਵੱਲ ਵੇਖ ਕੇ ਰੱਬ ਨੂੰ ਬੜੇ ਤਾਨੇ ਮਿਹਣੇ ਮਾਰਨੇ ਕਿ ਰੱਬਾ, ਇਹ ਤਾਂ ਕੋਹੇਨੂਰ ਦਾ ਹੀਰਾ ਸੀ ਜਿਸ ਨੂੰ ਤੂੰ ਲਿਜਾਣ ਲੱਗਾ ਹੈ। ਇਸ ਦੀ ਜਗ੍ਹਾ ਮੈਨੂੰ ਲੈ ਜਾਂਦਾ, ਇਸ ਨੂੰ ਆਪਣੇ ਪਰਿਵਾਰ ਵਿੱਚ ਵਸਣ ਦਿੰਦਾ। ਸਵਰਨੀ ਕਹਿਣ ਲੱਗੀ, ਭੈਣੇ, ਤੂੰ ਸਾਰੀ ਜ਼ਿੰਦਗੀ ਮੇਰਾ ਬੜਾ ਸਾਥ ਦਿੱਤਾ ਹੈ, ਮੈਨੂੰ ਅੱਜ ਤੱਕ ਤੱਤੀ ਵਾ ਨਹੀਂ ਲੱਗਣ ਦਿੱਤੀ। ਤੂੰ ਮੈਨੂੰ ਝੋਲੀ ਪਾ ਕੇ ਲੈ ਕੇ ਆਈ ਸੀ। ਮੇਰੀ ਇਹੀ ਖੁਆਇਸ਼ ਹੈ ਕਿ ਤੂੰ ਮੇਰੇ ਆਖਰੀ ਸਾਹ ਵੀ ਤੇਰੀ ਝੋਲੀ ਵਿੱਚ ਹੀ ਨਿਕਲਣ। ਸਵਰਨੀ ਦੀਆਂ ਇਹਨਾਂ ਗੱਲਾਂ ਨੇ ਮੈਨੂੰ ਧੁਰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ ਸੀ ਤੇ ਉਹੀ ਹੋਇਆ, ਸਵਰਨੀ ਨੇ ਆਖਰੀ ਸਾਹ ਮੇਰੀ ਗੋਦੀ ਵਿੱਚ ਲਏ। ਅੱਜ ਸਵਰਨੀ ਨੂੰ ਮੇਰੇ ਤੋਂ ਦੂਰ ਹੋਇਆਂ 6 ਮਹੀਨੇ ਹੋ ਗਏ ਸਨ ਤੇ ਉਸ ਤੋਂ ਬਿਨਾਂ ਮੈਂ ਮਰ ਮਰ ਕੇ ਜ਼ਿੰਦਗੀ ਕੱਟ ਰਹੀ ਹਾਂ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਛੋਟੀ ਜਿਹੀ ਕਹਾਣੀ? ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਜ ਦੀ ਕਹਾਣੀ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।